ਮੁੱਕਰ ਗਏ ਯਾਰ।
ਕੀ ਗੱਲ?
ਨਹੀਂ, ਇਹ ਹੋਈ ਜਾਂਦਾ, ਉਹ ਖੜੇ। ਗੱਲ ਚੱਲੀ ਨਾ ਪੰਜ ਹਜ਼ਾਰ, ਪੰਜ ਹਜ਼ਾਰ ਦੀ ਗੱਲ ਹੋ ਗਈ ਸੀ ਬੰਦਿਆਂ ਨਾਲ, ਹੁਣ ਬਾਅਦ ਚ ਅੜੀ ਕਹਿ ਛੇ ਪੰਜ।
ਨਹੀਂ, ਪੰਜ ਹਜ਼ਾਰ ਮੈਂ ਪੰਜ ਦੀ ਗੱਲ ਹੋਈ ਸੀ।
ਪੰਜ ਦੀ ਗੱਲ ਹੋਈ ਆ।
ਬਾਈ, ਆਪਾਂ ਨੇ ਕਿੰਨੇ ਰੁਪਏ ਦੀ ਮਿਲੀ ਹੈਗੀ ਇਹ?
ਪੰਜ ਹਜ਼ਾਰ ਦੀ ਲੱਗੀ।
ਤੇ ਆ ਬਾਈ ਨੇ ਪੰਜ ਦੀ ਲੈਤੀ ਹੈ ਤੇ ਆ ਦੋ ਦੀ ਲੈਤੀ ਹੈਗੀ। ਇਹ ਪੰਜ ਹਜ਼ਾਰ ਦੀ ਲੈਤੀ ਤੇ ਬਾਈ।
ਪੰਜ ਹਜ਼ਾਰ ਦੀ ਆ ਕੱਟੀ ਲਈ ਆ ਬਾਈਆਂ ਨੇ।
ਕਾਟੂ ਮਾਲ
ਤੇ ਇਹਦੀ ਜਾਨ ਬਚਾਈ ਹੈਗੀ।
ਕਾਟੂ ਮਾਲ ਚ ਜਾਂਦੀ ਸੀ।
ਬਾਈ ਜੀ, ਰਾਮਪੁਰੇ ਖੜੇ ਸੀ ਪਸ਼ੂ ਮੰਡੀ ਦੇ ਇੱਕ ਤਰੀਕ ਨੂੰ, ਫਰਵਰੀ ਮਹੀਨੇ ਪਹਿਲੀ ਤਰੀਕ ਨੂੰ ਇੱਕ ਪੰਜ ਦੀ ਕਿਹਾ ਯਾਰ, ਪੰਜ ਦੀ ਯਾਰ ਗੱਲ ਤਾਂ ਹੋਈ ਕਿ
ਆ ਖੜੀ ਹੈਗੀ।
ਕੱਟੀ ਦੇਖ ਸਕਦੇ, ਛੋਟੀ ਜਿਹੀ ਕੱਟੀ ਹੈ, ਤਕਰੀਬਨ ਤਿੰਨ ਕੁ ਮਹੀਨਿਆਂ ਦੀ ਕੱਟੀ ਹੋਣੀ ਹੈਗੀ। ਤੇ ਵੀਰ ਨੇ ਇਹਦੇ ਪੰਜ ਹਜ਼ਾਰ ਰੁਪਏ ਲਾਤਾ ਸੀ, ਪਰ ਇਹਨਾਂ ਨੇ ਪੰਜ ਹਜ਼ਾਰ ਵਿੱਚ ਗਾ ਕੱਟੀ ਵਾਪਸ ਠੀਕ ਹੈ, ਇਹ ਕਹਿੰਦੇ ਸੀ ਪੰਜ ਹਜ਼ਾਰ ਚ ਨਹੀਂ ਦੇਣੀ, ਛੇ ਹਜ਼ਾਰ ਰੁਪਏ ਵੱਧ ਮੰਗ ਰਹੇ ਆ।
ਜਮੇ ਛੋਟੀ ਜਿਹੀ ਵਿਚਾਰੀ। ਪੰਜ ਹਜ਼ਾਰ ਰੁਪਿਆ। ਇਹਦੇ ਉੱਤੇ ਲੱਗ ਗਿਆ ਪੰਜ ਹਜ਼ਾਰ। ਲੈ ਵੀ ਲਈ ਸੀ, ਇਹ ਮੁੱਕਰ ਗਏ ਮੁੜ ਕੇ।
ਪਰ ਉਹ ਭਰਾਵਾਂ ਨੇ ਜਾਨ ਖਾਤਰ ਨਾ ਪੰਜ ਹਜ਼ਾਰ ਰੁਪਏ ਲਾਤਾ ਸੀ, ਪਰ ਫਿਰ ਵੀ ਇਹਨਾਂ ਨੇ ਜਿਹੜੀ ਇਹ ਕੱਟੀ ਨਹੀਂ ਦਿੱਤੀ।
ਬਾਈ-
ਆ ਦੇ, ਇਹ ਮੱਝ ਦੇ ਨਾਲ ਕੱਟੀ ਸੀਗੀ, ਮੱਝ ਦੇ ਰੰਗ ਲੱਗਿਆ ਹੋਇਆ ਹੈਗਾ। ਇਹ ਕੱਟੀ ਦਾ ਪੰਜ ਹਜ਼ਾਰ ਰੁਪਏ ਲਿਆ ਇਹਦਾ ਕ- ਦੇਖ ਸਕਦੇ।
ਜਾਨ ਬਚਾਉਣ ਦੀ ਖਾਤਰ ਹੀ ਬਾਈ ਇਹਨੂੰ ਲਿਜਾ ਰਹੇ ਸੀਗੇ, ਹੁਣ ਰੌਲਾ ਪਾ ਕੇ ਬਹਿ ਗਏ।
ਬਾਈ ਲਾਉਂਦਾ ਸੀਗਾ।
ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਮੁੱਕਰ ਗਏ ਹੁਣ।
ਨੌਰ ਸਿਰਫ ਹੀ ਤਿੰਨ ਕੁ ਮਹੀਨੇ ਕੱਟੀ ਮਸਾਂ ਹੋਣੀ ਹੈਗੀ। ਸੌਦਾ ਹੋਇਆ ਨਹੀਂ ਬਾਈ ਫੂਲ ਵਾਲਿਆ, ਸੌਦਾ ਹੋਇਆ ਨਹੀਂ?
ਮੁੱਕਰ ਗਏ ਯਾਰ।
ਕੀ ਗੱਲ?
ਨਹੀਂ, ਇਹ ਹੋਈ ਜਾਂਦਾ, ਉਹ ਖੜੇ। ਗੱਲ ਚੱਲੀ ਨਾ ਪੰਜ ਹਜ਼ਾਰ, ਪੰਜ ਹਜ਼ਾਰ ਦੀ ਗੱਲ ਹੋ ਗਈ ਸੀ ਬੰਦਿਆਂ ਨਾਲ, ਹੁਣ ਬਾਅਦ ਚ ਅੜੀ ਕਹਿ ਛੇ ਪੰਜ।
ਨਹੀਂ, ਪੰਜ ਹਜ਼ਾਰ ਮੈਂ ਪੰਜ ਦੀ ਗੱਲ ਹੋਈ ਸੀ।
ਪੰਜ ਦੀ ਗੱਲ ਹੋਈ ਆ।
ਪੈਸੇ ਤੇ ਹੱਥ ਫੜੀ ਬੈਠਿਆ ਬਾਈ, ਪੰਦਰਾਂ ਸੌ ਰੁਪਿਆ, ਪੈਂਤੀ ਸੌ ਦਿੱਤਾ ਸੀ।
ਮੈਂ ਪੰਦਰਾਂ ਸੌ ਬਾਕੀ ਸੌ ਗੂਗਲ ਪੇ ਕਰ ਦਿਆਂਗੇ।
ਗੂਗਲ ਪੇ ਕਰ, ਹੁਣ ਮੁੱਕਰ ਗਏ ਬੰਦੇ।
ਆ ਦੇ ਪੰਜ ਹਜ਼ਾਰ ਚ।
ਤੇ ਪੈਸੇ ਫਿਰ ਮੋੜਦੇ ਬਾਈ, ਗੂਗਲ ਪੇ ਕਰਿਆ?
ਗੂਗਲ ਪੇ ਤਾਂ ਕਰਦੇ ਹੀ ਸੀ ਜੀ। ਅੱਛਾ, ਕਰਦੇ ਸੀ।
ਹੁਣ ਮੁੱਕਰ ਗਏ ਹੈਗੇ।
ਚਲੋ, ਪੰਜ ਹਜ਼ਾਰ ਫਾਈਨਲ ਕਰਵਾ ਤਾ, ਕਹਿੰਦਾ ਚਲੋ ਕੋਈ ਨਹੀਂ, ਮੁੱਕਰ ਮੈਂ ਤੇ ਇਹ ਵੀਰ
ਹੋ ਗਿਆ ਸੌਦਾ? ਠੀਕ ਆ। ਪੰਜ ਹਜ਼ਾਰ ਸੌਦਾ ਹੋ ਗਿਆ ਤੇ ਬਹੁਤ ਵਧੀਆ ਕੰਮ ਕਰਿਆਗਾ। ਜਾਨ ਬਚਾਈ ਹੈਗੀ।
ਤੇ ਧੰਨਵਾਦ ਵੀਰਾਂ ਦਾ, ਜਾਨ ਬਚਾਤੀ ਛੋਟਾ ਜਿਹਾ ਕੱਟਾ।
ਹਾਂਜੀ।
ਉਹਦਾ ਨੰਬਰ ਗੂਗਲ ਪਰ ਲੈ ਲਓ।
ਉਹ ਨਹੀਂ
ਆ ਜਾ।
ਤੇ ਹੁਣ ਲੈ ਲਈ ਆ ਦੋਸਤੋ, ਹੁਣ ਮੰਨ ਗਏ ਹੈਗੇ, ਪਹਿਲਾਂ ਤਾਂ ਉਹ ਕਰਦੇ ਸੀਗੇ। ਹੁਣ ਇਹ ਦੁਬਾਰੇ ਲੈ ਲਈ ਆ।
ਇਹ ਲੈਤੇ ਵੀਰ ਨੇ। ਵੀਰੇ, ਕਿਹੜੇ ਪਿੰਡ ਤੋਂ ਆਏ ਤੁਸੀਂ? ਅਕਲੀ ਤੋਂ ਵੀਰੇ। ਅਕਲੀ ਜਿਹੜਾ ਜਲਾਲ ਅਕਲੀ ਜਾਂ ਨਾ ਨਾ ਜੋਗਰ ਜੋਗਰ ਵਾਲਾ ਜਿਹੜਾ ਅਕਲੀ ਆ। ਠੀਕ ਆ, ਤੇ ਕੱਟੀ ਫਿਰ ਲੈ ਲਈ ਤੁਸੀਂ? ਕਿੰਨੇ ਚ ਫਾਈਨਲ ਹੋ ਗਿਆ ਦਾ?
ਪੰਜ ਹਜ਼ਾਰ।
ਪੰਜ ਹਜ਼ਾਰ ਚ। ਤੇ ਤੁਸੀਂ ਇੱਥੇ ਪਸ਼ੂ ਖਰੀਦਣਾ ਸੀ ਕਿ ਵੈਸੇ ਕਿਵੇਂ ਮੰਡੀ ਤੇ ਆਏ ਸੀਗੇ?
ਠੀਕ ਆ।
ਲੈਣ ਆਏ ਸੀ।
ਵੱਡੀ ਝੋਟੀ ਲੈਣ ਆਏ ਸੀਗੇ। ਮਿਲ ਗਈ ਝੋਟੀ ਕਿ ਲੈਤੀ ਨਹੀਂ? ਝੋਟੀ ਲੈਤੀ ਨਹੀਂ, ਪਰ ਆਪਾਂ ਦਾ ਕੰਮ ਕਰ ਗਏ। ਘਰੋਂ ਤਾਂ ਸੋਚ ਕੇ ਨਹੀਂ ਆਏ ਵੀ ਕੱਟੀ ਲੈ ਕੇ ਨਹੀਂ ਕੋਈ।
ਪਰ ਉਹ ਸੋਚ ਕੇ ਆਏ ਸੀਗੇ ਵੀ
ਹਾਂ
ਠੀਕ ਆ।
ਜੇ ਕੋਈ ਕੱਟੀ ਮਿਲ ਗਈ ਲੈ ਲਾਂਗੇ, ਨਹੀਂ ਝੋਟੀ।
ਹਾਂ। ਠੀਕ ਆ, ਵੀ ਜਦੋਂ ਵੈਸੇ ਸੋਚ ਕੇ ਵੀ ਇਹ ਨਹੀਂ ਸੋਚਿਆ ਵੀ ਵੀ ਆਪਾਂ ਵਿੱਚੋਂ ਛਡਾਉਣੀ ਇਹਨਾਂ ਦੇ ਆਪਾਂ ਵੀ ਭਾਈ ਜੇ ਵਿਕੀ ਵਿਕਾਈ ਦੁਬਾਰਾ ਸੌਦਾ ਉੱਤਨੀ ਹੋ ਕੇ ਕਰਨਾ ਹੈ। ਠੀਕ ਆ, ਤੇ ਵੀਰ ਨੇ ਕੱਟੀ ਲਈ ਪੰਜ ਹਜ਼ਾਰ ਚ। ਧੰਨਵਾਦ ਵੀਰ ਨੇ, ਇੱਕ ਛੋਟੀ ਇੱਕ ਮਤਲਬ ਜਾਨ ਦੀ ਇੱਕ ਜਾਨ ਬਚਾਈ ਇਹਨਾਂ ਨੇ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਵੀ ਇਹੋ ਜਿਹੇ ਛੋਟੇ ਕੱਟਰ ਨੂੰ ਵੱਢਣ ਨੂੰ ਨਾ ਵੇਚਿਆ ਕਰੋ ਭਰਾ ਬਣ ਕੇ। ਇਹ ਜਦੋਂ ਇਹਨੇ ਪਹੁੰਚਣਾਗਾ ਮਰ ਤਾਂ ਇਹਨੇ ਜਾਣੇ, ਪਰ ਇਹ ਇੱਕ ਤਾਂ ਨਾਰਮਲ ਨਿਕਲੇ, ਇਹ ਰਾਹ 'ਚ ਤੜਫ ਤੜਫ ਕੇ ਮਰਨਾ। ਇਹਨੇ ਲੱਤਾਂ ਬਾਂਹ ਬੰਨ ਕੇ ਇਹਨਾਂ ਨੇ ਟਰੱਕ ਚੁੱਕ ਲੈਣੀਆਂ, ਖਾਨੀ ਥੱਲੇ ਡਿੱਗਣੀਆਂ ਮੱਝਾਂ ਖਾਨੀ ਉੱਪਰ ਹੋਣੀਆਂ, ਸਾਨੂੰ ਸੰਨ 'ਚ ਲੱਦ ਜਾਂਦੀਆਂ ਨਾ।
ਦੇਖ ਸਕਦੇ ਹੋ ਤੁਸੀਂ, ਜਾਨ ਹੀ ਬਚਾਈ ਇਹਦੀ ਵਿਚਾਰੀ ਦੀ, ਇੱਕ ਤਰ੍ਹਾਂ ਦੀ ਪੁੰਨ ਦਾ ਕੰਮ ਕਰਿਆ ਹੈਗਾ।
ਤੇ ਛੋਟੀ ਜਿਹੀ ਕੱਟੀ ਆ ਤੇ ਇਹ ਵੀਰ ਅਸਲੀ ਉੱਤੇ ਨੇਗੇ ਤੇ ਇਹਨਾਂ ਨੇ ਕੱਟੀ ਲੈਤੀ ਆ।
ਤੇ ਨਹੀਂ ਇਹ ਕੱਟਣ ਵਾਲਿਆਂ 'ਚ ਵੱਢੀ ਜਾਣੀ ਸੀ ਵਿਚਾਰੀ।
ਇੱਕ ਕੱਟੀ ਤੁਹਾਨੂੰ ਪਹਿਲਾਂ ਦਿਖਾਈ ਸੀਗੀ ਜਿਹੜੀ ਆਪਾਂ ਲੈਤੀ ਹੈਗੀ, ਉਹ ਦੋ ਹਜ਼ਾਰ ਦੀ ਲੈਤੀ ਸੀ।
ਛੋਟੇ ਛੋਟੇ ਜਾਨਵਰ ਲੋਕ ਵੇਚ ਦਿੰਦੇ ਆ, ਨਾ ਇਹ ਪਾਪ ਕਰਿਆ ਕਰੋ।
ਇਹ ਕੱਟੀ ਦਾ ਥੋੜਾ ਰੌਲਾ ਜ਼ਿਆਦਾ ਪਤਾ ਕਿ ਉਹਨੇ ਰੇਟ ਜ਼ਿਆਦਾ ਕਰਤਾ, ਪਰ ਵੀਰ ਕਹਿੰਦਾ ਚਾਹੇ ਕਿੰਨੇ ਮਰਜ਼ੀ ਲੱਗੇ, ਹਾਲਾਂਕਿ ਕੱਟੀ ਦੋ ਤਿੰਨ ਕਹਿੰਦੇ ਮਸਾਂ ਹੀ ਹੈਗੀ।
ਧੰਨਵਾਦ। ਮੰਡੀਆਂ ਤੇ ਪਹੁੰਚਿਆ ਕਰੋ ਜ਼ਰੂਰ, ਇਹੋ ਜਿਹੇ ਜਾਨਵਰ ਖਰੀਦ ਲਿਆ ਕਰੋ।
ਪੰਜ ਹਜ਼ਾਰ ਲਾ ਕੇ ਕੱਟੀ, ਫਿਰ ਵੀ ਇਹਨਾਂ ਨੇ ਇਹਦੀ ਜਾਨ ਬਚਾਈ ਆ।
ਦਿਲ 'ਚ ਮਾੜਾ ਮੋਟਾ ਰਹਿਮ ਆ ਜਾਂਦਾ ਵੀ ਯਾਰ ਆਪਾਂ ਵੀ ਜਾਨ ਬਚਾਈਏ।
ਹਾਂ,
ਬਾਈ ਨੇ ਕੱਟੀ ਦੀ ਜਾਨ ਬਚਾਈ ਆ, ਪੰਜ ਹਜ਼ਾਰ ਤੇ ਲਈ ਆ ਬਾਈ ਨੇ, ਕੱਟੀ ਤਾਂ ਇੰਨੇ ਦੀ ਹੈ ਨਹੀਂ ਸੀ, ਪਰ ਬੰਦੇ ਅੜੀ ਕਰਕੇ ਮੌਕੇ ਚੱਲ ਬੰਦੇ ਦੇ ਦਿਲ ਲੱਗ ਗਈ ਬਾਈ।
ਕੱਟੀ ਤਾਂ ਦੋ ਤਿੰਨ ਹਜ਼ਾਰ ਦੀ ਮਸਾਂ ਹੀ ਹੈਗੀ।
ਬਹੁਤ ਧੰਨਵਾਦ ਆ ਬਾਈ ਦਾ, ਜਾਨ ਬਚਾਉਣ ਤੇ ਆ ਗਈ ਬਾਈ।
ਹਾਂ, ਉਹ ਵੀ ਕਹਿੰਦਾ ਚਲੋ ਹੁਣ ਕਹਿੰਦਾ ਜਦੋਂ ਗੱਲ ਜਾਨ ਬਚਾਉਣ ਤੇ ਆ ਗਈ, ਚਾਹੇ ਚਾਰ ਲੱਗੇ ਜਾਂ ਪੰਜ ਲੱਗੇ, ਹਾਂ ਹਨਾ, ਇੱਕ ਡਾਕਟਰ ਲੱਗਿਆ ਆਪਣੇ ਨਾਲ ਉਧਰ।
ਹਾਂ, ਆਪਣਾ ਡਾਕਟਰ ਲੈ ਕੇ ਆ, ਹਾਂ ਉਹਦੇ ਹਿਸਾਬ ਨਾਲ ਹੀ ਬਾਈ ਨੇ ਵੀ ਇਹ ਉਹ ਕੀਤਾ ਹੈ।
ਹਾਂ ਚਲੋ ਠੀਕ ਆ ਵੀਰੇ, ਇਹ ਵੀਰਾਂ ਨੇ ਕੱਟੀ ਲੈਤੀ ਆ, ਸੋ ਵੱਧ ਤੋਂ ਸ਼ੇਅਰ ਜ਼ਰੂਰ ਕਰ।
ਧੰਨਵਾਦ ਬਾਈ ਦਾ ਬਹੁਤ ਬਹੁਤ, ਆਪਾਂ ਇਹਨਾਂ ਦਾ ਜੀ।
ਜਿਹੜੀਆਂ ਵੀ ਕਾਟੂ ਮਾਲ ਚ ਵੇਚਦੀਆਂ ਜਾਂ ਦੋ ਭਰਾਵਾਂ ਨੇ ਲੈਤੀਆਂ ਹੈਗੀਆਂ।
ਸਹੀ ਗੱਲ ਆ,
ਤੇ ਬਾਈ ਸਤਿ ਸ਼੍ਰੀ ਅਕਾਲ ਬਾਈ, ਆਪਾਂ ਨੇ ਕਿੰਨੇ ਰੁਪਏ ਦੀ ਮਿਲੀ ਹੈਗੀ ਇਹ?
ਇਹ ਪੰਜ ਹਜ਼ਾਰ ਦੀ ਲੱਗੀ।
ਤੇ ਆਹ ਬਾਈ ਨੇ ਪੰਜ ਦੀ ਲੈਤੀ ਹੈ ਤੇ ਆਹ ਦੋ ਦੀ ਲੈਤੀ ਹੈਗੀ। ਇਹ ਕਈ ਭਰਾ ਕਹਿੰਦੇ ਹੁੰਦੇ ਨੈਗੇਟਿਵ ਕਮੈਂਟ ਕਰਦੇ ਹੁੰਦੇ ਆ ਵੀ ਇਹ ਮਤਲਬ ਵੀ ਰਿਪੀਟ ਹੋ ਜਾਂਦੇ ਆ, ਇਹਨਾਂ ਦਾ ਕੋਈ ਦੋਸ਼ ਨਹੀਂ ਸੀਗਾ। ਜਿਹੜੇ ਵੀ ਭਰਾ ਨੇ ਜਾਂ ਸਾਹਮਣੇ ਵਾਲੇ ਨੇ ਵੇਚਿਆ ਜਾਂ ਮੈਨੇਜਮੈਂਟ ਵਾਲੇ ਨੇ ਵੇਚਿਆ, ਜਾਂ ਆਪਾਂ ਸਿੱਧੀ ਜੀ ਗੱਲ ਕਹਿੰਦੇ ਵੀ ਘਰੇ ਤੀਵੀਂ ਗੱਬੀ ਹੈਗੀ, ਜਿਹਦੇ ਕਰਕੇ ਵੀ ਇਹ ਆਪਣੇ ਪਸ਼ੂ ਵਿਕਦੇ ਹੈਗੇ, ਠੀਕ ਹੈ। ਤੇ ਉਹੋ ਜਿਹੀਆਂ ਗੱਲਾਂ ਨਾ ਕਰੋ ਭਰਾਵੋ, ਆਪਦੀ ਚੰਗੀ ਸੋਚ ਮੁਤਾਬਕ ਹਨਾ ਚੰਗੇ ਚੰਗੇ ਪਸ਼ੂ ਰੱਖਿਆ ਕਰੋ। ਤੇ ਬਾਈਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਇਹਨਾਂ ਨੇ ਕਾਟੂ ਮਾਲ ਦੇ ਵਿੱਚੋਂ ਆਹ ਪਸ਼ੂ ਖਰੀਦੇ ਹੈਗੇ। ਧੰਨਵਾਦ ਭਰਾ।
ਸਹੀ ਗੱਲ ਆ। ਬਾਕੀ ਐਂ ਆ ਨਾ ਵੀ ਕਈ ਕਮੈਂਟ ਕਰਦੇ ਹੁੰਦੇ ਆ ਵੀ ਕਿਹੜੀ ਮੰਡੀ ਆ। ਸਾਰੀਆਂ ਮੰਡੀਆਂ, ਜਿੰਨੀਆਂ ਵੀ ਮੰਡੀਆਂ ਲੱਗਦੀਆਂ, ਸਾਰੀਆਂ ਮੰਡੀਆਂ ਦੀ ਇਸ ਤਰ੍ਹਾਂ ਦਾ ਹੁੰਦੇ ਆ, ਮਤਲਬ ਕੱਟੀਆਂ ਝੋਟੀਆਂ ਤੇ ਛੋਟੇ ਜਾਨਵਰ, ਤੇ ਤਰੀਕਾਂ ਦਾ ਤੁਹਾਨੂੰ ਪਤਾ ਹੀ ਹੈਗਾ। ਤੇ ਹਰੇਕ ਮੰਡੀ ਦੇ ਉੱਤੇ ਤੁਸੀਂ ਪਹੁੰਚ ਕੇ ਗੇੜਾ ਕੱਢ ਲਿਆ ਕਰੋ, ਤੁਹਾਨੂੰ ਇਹੋ ਜਿਹਾ ਮਾਲ ਮਿਲ ਹੀ ਜਾਂਦਾ ਗਾ ਤੇ ਖਰੀਦ ਕੇ ਤੁਸੀਂ ਇਹਨਾਂ ਦੀ ਜਾਨ ਬਚਾ ਸਕਦੇ ਹੋਗੇ। ਆਹ ਕੱਟੀ ਹੈਗੀ, ਤਿੰਨਾਂ ਚਾਰਾਂ ਕੁ ਮਹੀਨਿਆਂ ਦੀ ਹੋਊਗੀ ਮਸਾਂ, ਤੇ ਇਹ ਵੀ ਵਿਚਾਰੀ ਕਾਟੂ ਮਾਲ ਦੇ ਵਿੱਚ ਹੀ ਗਈ ਸੀਗੀ ਤੇ ਬਾਈਆਂ ਨੇ ਇਹ ਵੀ ਖਰੀਦ ਲਈ, ਛੇ ਹਜ਼ਾਰ ਦੀ ਖਰੀਦੀ ਆ ਇਹ। ਕੋਈ ਇੰਨੀਆਂ ਸੋਹਣੀਆਂ ਸੋਹਣੀਆਂ ਤੇ ਛੋਟੀਆਂ ਛੋਟੀਆਂ ਕੱਟੀਆਂ ਯਾਰ ਵੇਚ ਦਿੰਦੇ ਆ ਲੋਕ ਹਨਾ ਕੱਟਣ ਦੇ ਲਈ। ਦੇਖੋ ਤੁਸੀਂ, ਤੇ ਇਹਨਾਂ ਦਾ ਵਿਚਾਰੀਆਂ ਦਾ ਕੀ ਕਸੂਰ ਹੈਗਾ। ਤੇ ਹਜੇ ਇਹ ਮੇਰੇ ਖਿਆਲ ਨਾਲ ਦੁੱਧ ਚੋਂਦੀਆਂ ਹੋਣਗੀਆਂ ਗੀਆਂ, ਤੇ ਇਹਨਾਂ ਦੀ ਜਾਨ ਹੀ ਬਚਾਈ ਆ। ਤੇ ਇਹ ਬਾਈ ਨੇ ਛੇ ਹਜ਼ਾਰ ਦੀ ਖਰੀਦ ਲਈ ਆ ਜੀ, ਤੇ ਇੱਧਰਲੀ ਪੰਜ ਹਜ਼ਾਰ ਦੀ। ਚਲੋ ਜਮਾਂ ਛੋਟੀਆਂ ਛੋਟੀਆਂ ਗੀਆਂ, ਤੇ ਇੱਦਾਂ ਨਾ ਤੁਸੀਂ ਕਰਿਆ ਕਰੋ, ਨਹੀਂ ਇਹ ਵਿਚਾਰੀਆਂ ਵੱਢੀਆਂ ਜਾਣੀਆਂ ਸੀ। ਜੇ ਇੱਥੋਂ ਨਾ ਖਰੀਦਦੇ ਤਾਂ ਇਹ ਵੱਢੀਆਂ ਜਾਣੀਆਂ ਸੀਗੀਆਂ। ਤੇ ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਕਰਿਆ ਹੈਗਾ। ਤੇ ਮੰਡੀਆਂ 'ਤੇ ਗੇੜੇ ਜ਼ਰੂਰ ਕੱਢ ਲਿਆ ਕਰੋ, ਇਹੋ ਜਿਹੇ ਜਾਨਵਰ ਤੁਸੀਂ ਖਰੀਦ ਲਿਆ ਕਰੋ। ਵੱਡੀਆਂ ਝੋਟੀਆਂ ਵੀ ਹੁੰਦੀਆਂ ਗੀਆਂ ਤੇ ਛੋਟੀਆਂ ਵੀ ਹੁੰਦੀਆਂ, ਉਹਨਾਂ ਤਾਂ ਵਿਚਾਰੀਆਂ ਬੇਜ਼ਬਾਨ ਆ, ਜਮਾਂ ਜਮਾਂ ਹੀ ਛੋਟੀਆਂ ਜਿਹੀਆਂ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੁਛ ਪਤਾ ਵੀ ਨਹੀਂ ਸਾਡੇ ਨਾਲ ਕੀ ਹੋਈ ਜਾਂਦਾ ਗਾ। ਤੇ ਵੱਢੀਆਂ ਜਾਣੀਆਂ ਸੀ, ਥੋੜ੍ਹੇ ਘਣੇ ਟਾਈਮ ਦੇ ਵਿੱਚ ਹੀ ਇਹਨਾਂ ਨੇ ਚੜ੍ਹ ਜਾਣਾ ਸੀਗਾ। ਇਹ ਤਾਂ ਹੁਣ ਇੱਥੋਂ ਬਾਈਆਂ ਨੇ ਖਰੀਦ ਲਈਆਂ, ਨਾਲੇ ਇਹਨਾਂ ਦੀ ਜਾਨ ਬਾਜੂ, ਨਾਲੇ ਪਲ ਜਾਣਗੀਆਂ।
ਤੇ ਕੱਟੀਆਂ ਚੰਗੀਆਂ ਗਿਆ, ਕੱਟੀ ਬਹੁਤ ਸੋਹਣੀ ਬਣੂਗੀ, ਬਹੁਤ ਚੰਗੀ ਬਣੂਗੀ ਆਹ ਕੱਟੀ ਦੇਖੋ। ਤੇ ਇਦਾਂ ਤੁਸੀਂ ਮੰਡੀਆਂ ਤੇ ਗੇੜਾ ਕੱਢ ਕੇ ਤੇ ਤੁਸੀਂ ਇਹ ਜਿਹੇ ਜਾਨਵਰ ਖਰੀਦ ਲਿਆ ਕਰੋ ਤੇ ਇਹਨਾਂ ਦੀ ਜਾਨ ਬਚ ਜਾਂਦੀ ਹੈ। ਤੇ ਬਾਕੀ ਵੇਚਣ ਵਾਲਿਆਂ ਨੂੰ ਬੇਨਤੀ ਹੈ ਵੀ ਨਾ ਇਦਾਂ ਕਰਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਵੀਡੀਓ ਵੀਡੀਓ ਹੀ ਚੀਜ਼ਾਂ ਬਾਈ ਲੋਕਾਂ ਨੂੰ ਸਿੱਖਿਆ ਦਿੰਦੀ ਹੈ, ਸਹੀ ਮੈਨੇ ਬੰਦਾ ਯੂਜ਼ ਕਰਦਾ, ਠੀਕ ਹੈ ਨਾ? ਕੱਲ੍ਹ ਨੂੰ ਅਗਲਾ ਹੋਰ ਬੰਦਾ ਵੀ ਦੇਖ ਕੇ ਉਹ ਕਰਦਾ।
ਮੰਡੀ ਦੇਖ ਸਕਦੇ ਹੋ ਤੁਸੀਂ ਮਾਹੌਲ ਦੋਸਤੋ, ਨਾਲ ਦੀ ਨਾਲ ਕਾਫੀ ਮਾਲ ਪਹੁੰਚਿਆ ਹੋਇਆ ਹੈਗਾ।